ਪਿਛਲੇ ਕੁਝ ਸਾਲਾਂ ਤੋਂ ਪੰਜਾਬ ਵਿੱਚ ਸਟ੍ਰਾਬੇਰੀ ਦੀ ਕਾਸ਼ਤ ਬੜੀ ਕਾਮਯਾਬੀ ਨਾਲ ਕੀਤੀ ਜਾ ਰਹੀ ਹੈ। ਸਟ੍ਰਾਬੇਰੀ ਫਲ ਬਹੁਤ ਨਾਜ਼ੁਕ ਅਤੇ ਘੱਟ ਸਮੇਂ ਦਾ ਫਲ ਹੋਣ ਕਰਕੇ ਇਸ ਦੀ ਪੈਦਾਵਾਰ ਅਤੇ ਮੰਡੀਕਰਨ ਥੋੜ੍ਹਾ ਔਖਾ ਹੈ, ਪਰ ਇਹ ਇੱਕ ਲਾਭਦਾਇਕ ਫਲ ਵਜੋਂ ਕਿਸਾਨਾਂ ਨੂੰ ਚੰਗੀ ਆਮਦਨ ਦੇ ਰਿਹਾ ਹੈ। ਸਟ੍ਰਾਬੇਰੀ ਇੱਕ ਵਿਦੇਸ਼ੀ ਫਲ ਹੋਣ ਕਰਕੇ ਪੰਜਾਬ ਵਿੱਚ ਬਹੁਤ ਹਰਮਨ ਪਿਆਰਾ ਫਲ ਬਣ ਚੁੱਕਾ ਹੈ ਅਤੇ ਬਹੁਤ ਸਾਰੇ ਕਿਸਾਨ ਇਸ ਦੀ ਵਪਾਰਕ ਪੱਧਰ 'ਤੇ ਕਾਸ਼ਤ ਕਰ ਰਹੇ ਹਨ।
ਮੇਰਾ ਨਾਮ ਪਰਮਜੀਤ ਸਿੰਘ ਜੀ, ਪਿੰਡ ਨੰਗਲ ਅਬਿਆਣਾ, ਬਲੋਕ ਨੂਰਪੁਰ ਬੇਦੀ ਜੀ, ਡਿਸਟ੍ਰਿਕਟ ਰੋਪੜ ਤੋਂ। ਮੈਂ ਇੱਥੇ ਆਪਣੇ ਪਿੰਡ ਨੰਗਲ ਦੇ ਵਿੱਚ ਤਕਰੀਬਨ 18 ਏਕੜ ਦੀ ਜਿਹੜੀ ਹੈ ਉਹ ਖੇਤੀ ਕਰ ਰਿਹਾ ਜੀ ਅਤੇ ਇਸੇ ਪਿੰਡ ਦਾ ਮੈਂ ਜੰਮਪਲ ਹਾਂ ਜੀ। ਅਤੇ ਬਹੁਤ ਜਦੋਂ ਤੋਂ ਹੋਸ਼ ਸੰਭਾਲੀ ਹੈ ਮੈਂ ਖੇਤੀ ਕਰਦਾ ਆ ਰਿਹਾ ਜੀ। ਪਹਿਲਾਂ ਤਕਰੀਬਨ ਹੋਰਟੀਕਲਚਰ ਦੇ ਨਾਲ ਹੀ ਮੈਂ ਜੁੜਿਆ ਹੋਇਆ ਫਾਰਮਰ ਹਾਂ ਜੀ ਸ਼ੁਰੂ ਤੋਂ। ਪਹਿਲਾਂ ਮੈਂ ਗੋਭੀ ਦੀ ਖੇਤੀ ਕਰਦਾ ਰਿਹਾ ਜੀ ਅਤੇ ਫਿਰ ਮੈਂ ਆਲੂ ਦੀ ਖੇਤੀ ਕਰਦਾ ਰਿਹਾ ਜੀ। ਅਤੇ ਫਿਰ ਮੇਰੀ ਇੱਕ ਸਿਸਟਰ ਹੈ ਜੀ ਪਾਉਂਟਾ ਸਾਹਿਬ ਦੇ ਵਿੱਚ, ਉਹ ਸਟ੍ਰਾਬੇਰੀ ਦੀ ਖੇਤੀ ਕਰਦੇ ਨੇ ਅਤੇ ਉਹਨਾਂ ਨੇ ਮੈਨੂੰ ਬੜਾ ਪ੍ਰੇਰਿਤ ਕਰਿਆ ਜੀ। ਅਤੇ ਉਹਨਾਂ ਨੇ ਪਹਿਲੀ ਵਾਰ ਅੱਜ ਤੋਂ 11-12 ਸਾਲ ਪਹਿਲਾਂ ਮੇਰੇ ਤੋਂ 1 ਏਕੜ ਤੋਂ ਇਹ ਖੇਤੀ ਸ਼ੁਰੂ ਕਰਵਾਈ ਸੀਗੀ ਜੀ। ਅਤੇ ਉਹਨਾਂ ਨੇ ਮੈਨੂੰ ਬੜਾ ਗਾਈਡ ਕਰਿਆ ਅਤੇ ਫਿਰ ਮੈਂ 1 ਏਕੜ ਤੋਂ ਖੇਤੀ ਸ਼ੁਰੂ ਕਰਕੇ ਅਤੇ ਫਿਰ ਮੈਂ ਇਸ ਖੇਤੀ ਨੂੰ ਤਕਰੀਬਨ 12-13 ਏਕੜ ਤੱਕ ਲੈ ਕੇ ਗਿਆ ਜੀ, ਜਿਹਦੇ ਵਿੱਚ ਲੇਬਰ ਦੀ ਮੈਨ ਪਾਵਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਜੀ। ਅਗਰ ਅਸੀਂ 12-13 ਏਕੜ ਦੀ ਖੇਤੀ ਕਰਦੇ ਹਾਂ ਤਾਂ ਸਾਨੂੰ 70-75 ਜਿਹੜੇ ਮਜ਼ਦੂਰ ਚਾਹੀਦੇ ਹੁੰਦੇ ਨੇ ਅਤੇ ਉਹ ਇੱਕ ਬਹੁਤ ਬੜੀ ਸਾਨੂੰ ਪਹਿਲਾਂ ਸਮੱਸਿਆ ਨਾਲ ਜੂਝਣਾ ਪਿਆ। ਅਤੇ ਇਸ ਕਰਕੇ ਫਿਰ ਅਸੀਂ ਇਹਨੂੰ ਥੱਲੇ ਲੈ ਕੇ ਆਏ ਹਾਂ ਥੋੜ੍ਹਾ ਜਿਹਾ, ਕਿਉਂਕਿ ਇਹ ਜਿਹੜੀਆਂ ਖੇਤੀ ਹੈ ਇਹਦੇ ਵਿੱਚ ਥੋੜ੍ਹਾ ਖਰਚਾ ਵੀ ਬਾਹਲਾ ਹੈ ਅਤੇ ਲੇਬਰ ਨੂੰ ਮੇਨਟੇਨ ਕਰਨਾ ਅਤੇ ਮੰਡੀਕਰਨ ਇਹਦਾ ਬੜਾ ਪਹਿਲਾਂ ਪਹਿਲਾਂ ਔਖਾ ਲੱਗਿਆ ਜੀ। ਕਿਉਂਕਿ ਮੈਂ ਮੰਡੀਕਰਨ ਦੀ ਜਿਹੜੀ ਸਮੱਸਿਆ ਉਹਨੂੰ ਆਪ ਬੈਠ ਕੇ ਚੰਡੀਗੜ੍ਹ ਜਿਹੜੀ ਟਰਾਈ ਸਿਟੀ ਹੈ ਉਹਦੇ ਵਿੱਚ ਤਕਰੀਬਨ 5 ਮੰਡੀਆਂ ਹਫ਼ਤੇ ਜਿਹੜੀਆਂ ਬੜੀਆਂ ਲੱਗਦੀਆਂ ਨੇ ਕਿਸਾਨ ਮੰਡੀਆਂ, ਮੈਂ ਉਹਨਾਂ ਦੇ ਵਿੱਚ ਬੈਠ ਕੇ ਇਹਨੂੰ ਕਿੱਲੋਆਂ ਦੇ ਭਾਅ ਵੀ ਪਹਿਲਾਂ ਪਹਿਲਾਂ ਵੇਚਿਆ ਜੀ, ਕੰਡੇ ਨਾਲ ਤੋਲ ਤੋਲ ਕੇ। ਅਤੇ ਹਰ ਇੱਕ ਜਿਹੜਾ ਕਸਟਮਰ ਉਹਨੂੰ ਖਿਲਾਣੀ ਅਤੇ ਫਿਰ ਚੀਜ਼ ਦੇਣੀ, ਉਹਨਾਂ ਨੂੰ ਬੜਾ ਵਧੀਆ ਲੱਗਿਆ। ਕਿਉਂਕਿ ਕੈਮਰੋਜ਼ ਵਰਾਇਟੀ ਮੈਂ ਪਹਿਲਾਂ ਲਾਉਂਦਾ ਸੀ ਅਤੇ ਹੁਣ ਤਕਰੀਬਨ ਮੈਂ 4 ਵਰਾਇਟੀਆਂ ਦੀ ਖੇਤੀ ਕਰਦਾ ਹਾਂ, ਜਿਨ੍ਹਾਂ 'ਚ ਮੇਨ ਕੈਮਾਰੋਜ਼, ਤੇ ਨਾਲ R1 ਤੇ SA ਹੈ ਜੀ ਤੇ ਨਵੀਲਾ ਹੈ ਜੀ। ਇਹ ਮੈਂ ਚਾਰ ਵੈਰਾਈਟੀਆਂ ਦੀ ਖੇਤੀ ਕਰਦਾ, ਜਿਹੜੀਆਂ ਖਾਣੇ ਨੂੰ ਬਹੁਤ ਮਿੱਠੀਆਂ ਨੇ ਜੀ। ਤੇ ਨਾਲ ਇਹਦਾ ਅਸੀਂ ਜੈਮ ਵੀ ਪ੍ਰੋਡਿਊਸ ਕਰਦੇ ਹਾਂ, ਕਿਉਂਕਿ ਕੈਮਰੋਜ਼ ਜਿਹੜੀ ਮਿੱਠੀ ਵੈਰਾਈਟੀ ਹੈ, ਇਹਦਾ ਜੈਮ ਬਣਦਾ ਹੈ ਜੀ, ਔਰ ਵਿਦਆਊਟ ਕੈਮੀਕਲ ਤੋਂ ਅਸੀਂ ਇਹ ਜੈਮ ਬਣਾਉਂਦੇ ਹਾਂ। ਪ੍ਰੀਜ਼ਰਵੇਟਿਵ ਵਾਸਤੇ ਓਨਲੀ ਨਿੰਬੂ ਯੂਜ਼ ਕਰਦੇ ਹਾਂ ਤੇ ਇਹਦੀ ਬਰਫੀ ਵੀ ਬਣਾਉਂਦੇ ਹਾਂ, ਕਿਉਂਕਿ ਉਹ ਅਸੀਂ ਇੰਡੀਆ 'ਚ ਸੇਲ ਨਹੀਂ ਕਰਦੇ, ਉਹ ਕੇਵਲ ਸਾਡੀ ਚਾਰ ਕੰਟਰੀਆਂ ਦੇ ਵਿੱਚ ਹੀ ਜਾਂਦੀ ਹੈ, ਅਸੀਂ ਇੱਥੇ ਨਹੀਂ ਵੇਚ ਸਕਦੇ, ਸਾਡਾ ਐਗਰੀਮੈਂਟ ਹੈ। ਤੇ ਇੱਕ ਸਵੀਟ ਬੋਲ ਜਿਹੜੇ ਲੱਡੂ ਆਪਾਂ ਕਹਿੰਦੇ ਆ, ਉਹ ਵੀ ਬਾਹਰ ਹੀ ਜਾਂਦੇ ਨੇ। ਤੇ ਇਹ ਮੇਰੀ ਮੇਨ ਜਿਹੜੀ ਖੇਤੀ ਮੈਂ ਕਰਦਾ। ਤੇ ਇਹਦੇ ਨਾਲ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਉਹ ਤਕਰੀਬਨ 25 ਮਜ਼ਦੂਰ ਜੁੜੇ ਹੋਏ ਨੇ, ਜਿਹੜੇ ਆਪਣੀ ਆਰਥਿਕ ਸਥਿਤੀ ਨੂੰ ਮਜ਼ਬੂਤ ਕਰਦੇ ਨੇ, ਕਿਉਂਕਿ ਉਹਨਾਂ ਦੇ ਸਿਰ ਤੋਂ ਹੀ ਅਸੀਂ ਕਮਾਉਣਾ। ਤੇ ਇੱਕ ਪਰਿਵਾਰ ਦੀ ਤਰ੍ਹਾਂ ਮਿਲ ਕੇ ਮੇਰੀਆਂ ਭੈਣਾਂ ਨੇ ਤੇ ਮੇਰੀਆਂ ਚਾਚੀਆਂ ਨੇ ਤੇ ਨਾਲ ਜਿਹੜੇ ਬਿਹਾਰ ਤੋਂ ਕਾਮੇ ਨੇ, ਉਹ ਵੀ ਮੈਂ ਪੁੱਤਾਂ ਵਾਂਗ ਹੀ ਰੱਖੇ ਨੇ, ਕਿਉਂਕਿ ਇੱਕ ਟੀਮ ਵਰਕ ਦੇ ਨਾਲ ਅਗਰ ਅਸੀਂ ਕੰਮ ਕਰਦੇ ਹਾਂ ਤਾਂ ਸਾਨੂੰ ਜਿਹੜਾ ਲਾਭ ਹੈ ਨਾ, ਉਹ ਹੋਰ ਵੀ ਵਧੀਆ ਉਹਦਾ ਜਿਹੜੀ ਰਿਟਰਨ ਹੈ ਉਹ ਮਿਲਦੀ ਹੈ। ਤੇ ਚੰਗਾ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰੀਏ। ਸੋ ਮੇਰੀ ਕਿਸਾਨ ਵੀਰਾਂ ਨੂੰ ਇਹ ਅਪੀਲ ਹੈ ਕਿ ਆਪਾਂ ਜਿਹੜੀ ਰਵਾਇਤੀ ਖੇਤੀ ਕਰਦੇ ਹਾਂ ਨਾ, ਉਹ ਤੋਂ ਹਟ ਕੇ ਡਾਈਵਰਸੀਫਿਕੇਸ਼ਨ ਵੱਲ ਜਾਣਾ ਪੈਣਾ। ਵੱਧ ਤੋਂ ਵੱਧ ਸਾਨੂੰ ਜਿਹੜੀ ਬੱਚਤ ਹੈ ਉਹ 20 ਤੋਂ 25 ਹਜ਼ਾਰ ਆਪਣੇ ਖਰਚੇ ਕੱਢ ਕੇ ਬਚਦੀ ਹੈ, ਕਿਉਂਕਿ 40-50 ਹਜ਼ਾਰ ਦੀ ਤਾਂ ਟੋਟਲ ਫਸਲ ਹੁੰਦੀ ਹੈ। ਤੇ ਇਹ ਜਿਹੜੀ ਖੇਤੀ ਹੈ, ਇਹਦਾ 25,000 ਬੂਟਾ ਅਸੀਂ ਇੱਕ ਏਕੜ ਚ ਲਾਉਂਦੇ ਹਾਂ ਜੀ, ਤੇ ਇੱਕ ਏਕੜ ਦੇ ਵਿੱਚੋਂ ਜਿਹੜੀ ਬੱਚਤ ਹੈ ਉਹ ਖਰਚੇ ਕੱਢਣ ਤੋਂ ਬਾਅਦ ਸਾਨੂੰ 3 ਤੋਂ ਲੈ ਕੇ 4 ਲੱਖ ਰੁਪਈਆ ਇੱਕ ਏਕੜ ਦਾ ਬਚ ਜਾਂਦਾ। ਤੇ ਮੰਡੀਕਰਨ, ਮੰਡੀਆਂ ਦੇ ਵਿੱਚ ਇਹਨੂੰ ਸ਼ਾਮ ਨੂੰ ਛੱਡ ਆਈਦਾ, ਕਿਉਂਕਿ ਫਿਕਸ ਰੇਟ ਹੈ। ਤੇ ਅਗਰ ਆੜ੍ਹਤੀ ਨੇ 20 ਰੁਪਏ ਵੀ ਘਟਾਉਣੇ ਨੇ ਤਾਂ ਸਾਨੂੰ ਕੋਲ ਕਰਦਾ ਤੇ ਫੇਰ ਉਹ ਘਟਾ ਸਕਦਾ, ਵਧਾਉਣੇ ਨੇ 10-20 ਰੁਪਏ ਤਾਂ ਵਧਾ ਵੀ ਦਿੰਦਾ, ਤੇ ਇਹਦੇ ਫਿਕਸ ਰੇਟ ਨੇ। ਇਸ ਕਰਕੇ ਇਹ ਖੇਤੀ ਦੇ ਵਿੱਚ ਲਾਭ ਹੈ ਜਿਹੜਾ ਉਹ ਬਹੁਤ ਜ਼ਿਆਦਾ ਹੈ।
ਕਿਸਾਨ ਵੀਰੋ, ਅੱਜ ਪਿੰਡ ਨੰਗਲ, ਜ਼ਿਲ੍ਹਾ ਰੋਪੜ, ਸਰਦਾਰ ਪਰਮਜੀਤ ਸਿੰਘ ਜਿਹੜੇ ਅਗਾਂਹਵਧੂ ਕਿਸਾਨ ਨੇਗੇ, ਉਹਨਾਂ ਦੇ ਫਾਰਮ 'ਤੇ ਪਹੁੰਚਿਆ, ਜਿਹੜੇ ਕਿ ਸਟ੍ਰਾਬੇਰੀ ਕਰਕੇ ਕਾਫੀ ਮਸ਼ਹੂਰ ਨੇ। ਇਸ ਇਲਾਕੇ ਦੇ ਵਿੱਚ ਨਹੀਂ ਬਲਕਿ ਪੰਜਾਬ, ਬਲਕਿ ਦੇਸ਼ਾਂ ਵਿਦੇਸ਼ਾਂ ਤੱਕ ਵੀ ਸਰਦਾਰ ਪਰਮਜੀਤ ਸਿੰਘ ਦਾ ਨਾਂ ਆ ਕਿ ਪਿਛਲੇ 10-11 ਸਾਲਾਂ ਤੋਂ ਸਟ੍ਰਾਬੇਰੀ ਦੀ ਖੇਤੀ ਕਰਦੇ ਨੇਗੇ। ਸੋ ਕਿਸਾਨ ਵੀਰੋ, 2007 ਦੇ ਵਿੱਚ ਇਹਨਾਂ ਨੇ ਜਾਰਜੀਆ ਦੇ ਵਿੱਚ ਜਿਹੜੀ ਸੀਗੀ ਜ਼ਮੀਨ ਲਈ ਸੀਗੀ, ਉੱਥੇ ਜਾ ਕੇ ਇਹਨਾਂ ਨੇ ਸਟ੍ਰਾਬੇਰੀ ਦੀ ਖੇਤੀ ਕੀਤੀ, ਪਰ ਇਹਨਾਂ ਦਾ ਉੱਥੇ ਮਨ ਨਹੀਂ ਲੱਗਿਆ। ਇਹਨਾਂ ਨੇ ਸੋਚਿਆ ਵੀ ਮੈਂ ਆਪਣੇ ਪਿੰਡ ਜਾ ਕੇ, ਆਪਣੇ ਪੰਜਾਬ ਦੇ ਵਿੱਚ ਜਾ ਕੇ ਖੇਤੀ ਕਰਨੀ ਆ। ਤਾਂ ਇਹਨਾਂ ਨੇ 2009 ਦੇ ਵਿੱਚ ਇੱਥੇ ਆ ਗਏ ਤੇ ਪਿੰਡ ਨੰਗਲ, ਜ਼ਿਲ੍ਹਾ ਰੋਪੜ ਦੇ ਵਿੱਚ 2011 ਤੋਂ ਇਹਨਾਂ ਨੇ ਸਟ੍ਰਾਬੇਰੀ ਦੀ ਖੇਤੀ ਸ਼ੁਰੂ ਕੀਤੀ। ਸੋ ਉਦੋਂ ਇਹਨਾਂ ਨੇ 1 ਏਕੜ ਦੀ ਖੇਤੀ ਤੋਂ ਸ਼ੁਰੂਆਤ ਕੀਤੀ ਆ ਤੇ ਹੁਣ ਇਹ 10-11 ਏਕੜ ਦੀ ਖੇਤੀ ਕਰਦੇ ਨੇਗੇ। ਸੋ ਕਿਸਾਨ ਵੀਰੋ, ਜੇ ਥੋੜ੍ਹਾ ਜਿਹਾ ਅਸੀਂ ਪਿਛੋਕੜ ਦੇਖੀਏ, ਸਟ੍ਰਾਬੇਰੀ ਦੀ ਖੇਤੀ ਜਿਹੜੀ ਆ ਮਹਾਰਾਸ਼ਟਰ ਦੇ ਵਿੱਚ, ਮਹਾਬਲੇਸ਼ਵਰ ਦੇ ਵਿੱਚ, ਊਟੀ ਦੇ ਵਿੱਚ, ਆਪਣਾ ਸਾਊਥ ਦੇ ਵਿੱਚ ਆ ਇਹ, ਪੂਨੇ ਦੇ ਵਿੱਚ ਤੇ ਹਿਮਾਚਲ ਪ੍ਰਦੇਸ਼, ਪੰਜਾਬ, ਉੱਤਰ ਪ੍ਰਦੇਸ਼ ਤੇ ਉੱਤਰਾਖੰਡ ਦੇ ਵਿੱਚ, J&K ਦੇ ਵਿੱਚ ਇਹ ਖੇਤੀ ਹੁੰਦੀ ਆ। ਸੋ ਇਸ ਦੇ ਲਈ ਜਿਹੜੀ ਜ਼ਮੀਨ ਆ ਉਹ ਥੋੜ੍ਹੀ ਜਿਹੀ ਸਲਾਈਟਲੀ ਐਸਿਡਿਕ ਚਾਹੀਦੀ ਹੁੰਦੀ ਹੈ, ਜਿਹਦੀ ਪੀਐਚ 5 ਤੋਂ ਲੈ ਕੇ 7 ਪੀਐਚ ਤੱਕ ਹੋਵੇ, ਉਹਨਾਂ ਜ਼ਮੀਨਾਂ ਦੇ ਵਿੱਚ ਸਟ੍ਰਾਬੇਰੀ ਦੀ ਖੇਤੀ ਵਧੀਆ ਹੁੰਦੀ ਆ। ਸੋ ਕਿਸਾਨ ਵੀਰੋ, ਸਟ੍ਰਾਬੇਰੀ ਇੱਕ ਅਜਿਹਾ ਫਰੂਟ ਆ ਜਿਹਦੇ ਵਿੱਚ ਵਿਟਾਮਿਨ ਸੀ ਬਹੁਤ ਮਾਤਰਾ ਦੇ ਵਿੱਚ ਹੁੰਦਾ, ਆਇਰਨ ਬਹੁਤ ਮਾਤਰਾ ਦੇ ਵਿੱਚ ਹੁੰਦਾ, ਪੋਟਾਸ਼ੀਅਮ ਅਤੇ ਫਾਈਬਰ ਬਹੁਤ ਮਾਤਰਾ ਦੇ ਵਿੱਚ ਹੁੰਦਾ। ਜਿਹੜੇ ਸਿਹਤ ਆ ਉਹਦੇ ਲਈ ਖਾਣ ਦੇ ਲਈ ਬਹੁਤ ਵਧੀਆ ਫਰੂਟ ਆ। ਸੋ ਇਸ ਸਟ੍ਰਾਬੇਰੀ ਦੇ ਵਿੱਚ ਇੰਡਸਟਰੀ ਦੇ ਵਿੱਚ ਵੀ ਬਹੁਤ ਵੱਡਾ ਇਸ ਦੀ ਲੋੜ ਪੈਂਦੀ ਆ। ਜਿਸ ਤਰ੍ਹਾਂ ਆਈਸਕ੍ਰੀਮ ਦੀ ਇੰਡਸਟਰੀ ਆ, ਉਹਦੇ ਵਿੱਚ ਸਟ੍ਰਾਬੇਰੀ ਤੁਸੀਂ ਦੇਖਿਆ ਹੋਣਾ, ਸੁਣਿਆ ਹੋਣਾ ਕਿ ਸਟ੍ਰਾਬੇਰੀ ਦੀ ਫਲੇਵਰ ਜਿਹੜੀ ਆ ਸਾਨੂੰ ਚਾਹੀਦੀ ਆ। ਸੋ ਆਈਸਕ੍ਰੀਮ ਦੇ ਵਿੱਚ ਸਟ੍ਰਾਬੇਰੀ ਦੀ ਜਿਹੜੀ ਆ ਬਹੁਤ ਡਿਮਾਂਡ ਆ, ਜਿਹੜੇ ਲੋਕ ਪਸੰਦ ਕਰਦੇ ਨੇਗੇ। ਫਿਰ ਇਸ ਦੇ ਉੱਪਰ ਆਪਣੇ ਜੈਮ ਨੇਗੇ ਜਿਹੜੇ, ਤਕਰੀਬਨ ਜੂਸ ਵੀ ਜਿਹੜਾ ਇਹਦਾ ਸਟ੍ਰਾਬੇਰੀ ਦਾ ਬਣਾਇਆ ਜਾਂਦਾ। ਸੋ ਇਹਦੀ ਫਸਲ ਦੀ ਜਿਹੜੀ ਆ ਵਪਾਰਕ ਪੱਧਰ 'ਤੇ ਵੀ ਕਾਫੀ ਅਹਿਮੀਅਤ ਰੱਖਦੀ ਆ। ਸੋ ਕਿਸਾਨ ਵੀਰੋ, ਜਿਸ ਤਰ੍ਹਾਂ ਸਰਦਾਰ ਪਰਮਜੀਤ ਸਿੰਘ ਇਸ ਪਿੰਡ ਨੰਗਲ ਦੇ ਵਿੱਚ ਸਟ੍ਰਾਬੇਰੀ ਦੀ ਖੇਤੀ ਕਰਦਾ, ਕਿਉਂਕਿ ਖਰਚਾ ਸਟ੍ਰਾਬੇਰੀ ਦੀ ਫਸਲ ਪੈਦਾ ਕਰਨ ਦੇ ਉੱਪਰ ਕਾਫੀ ਆ ਜਾਂਦਾ ਅਤੇ ਮਾਰਕੀਟਿੰਗ ਜਿਹੜੀ ਆ ਇਹਦੀ ਖੁਦ ਆਪਾਂ ਨੂੰ ਲੱਭਣੀ ਪੈਂਦੀ ਆ। ਸੋ ਜੇ ਅਸੀਂ ਇਹਦੇ ਖਰਚੇ ਦੀ ਗੱਲ ਕਰੀਏ ਤਾਂ ਖਰਚਾ ਤਕਰੀਬਨ 5-6 ਲੱਖ ਰੁਪਈਆ ਜਿਹੜਾ ਇੱਕ ਏਕੜ ਦੇ ਉੱਪਰ ਇਹਦੀ ਕੋਸਟ ਆਫ ਕਲਟੀਵੇਸ਼ਨ ਆ ਜਾਂਦੀ ਆ। ਅਤੇ ਜੇ ਅਸੀਂ ਇਹਦੀ ਬਚਤ ਦੇਖੀਏ ਤਾਂ ਤਕਰੀਬਨ 3.5 ਤੋਂ ਲੱਖ ਤੋਂ ਲੈ ਕੇ 4 ਲੱਖ ਰੁਪਈਏ ਤੱਕ ਪ੍ਰਤੀ ਏਕੜ ਜਿਹੜੀ ਇਸ ਤੋਂ ਸਾਰੇ ਖਰਚੇ ਕੱਢ ਕੇ, ਸਰਦਾਰ ਪਰਮਜੀਤ ਸਿੰਘ ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਨੇ ਦੱਸਿਆ ਕਿ ਇੰਨੀ ਸਾਨੂੰ ਬਚਤ ਹੋ ਜਾਂਦੀ ਆ। ਪਰ ਕਿਸਾਨ ਵੀਰੋ, ਇਹ ਜਿਹੜਾ ਕੰਮ ਆ ਅਤੇ ਇਸ ਨੂੰ ਹਰ ਰੋਜ਼ ਆਪਣੇ ਖੇਤ ਦੇ ਵਿੱਚ ਚੱਕਰ ਮਾਰ ਕੇ ਫਸਲ ਨੂੰ ਦੇਖਣ ਦੀ ਲੋੜ ਆ। ਇਹ ਨਹੀਂ ਵੀ ਆਪਾਂ ਸਟ੍ਰਾਬੇਰੀ ਦੀ ਖੇਤੀ ਕਰ ਲਈ ਅਤੇ ਆਪਾਂ ਵਿਆਹ 'ਤੇ ਚਲੇ ਗਏ, ਕਿਤੇ ਪਾਰਟੀ 'ਤੇ ਚਲੇ ਗਏ। ਇਹ 24 ਘੰਟੇ ਸਾਨੂੰ ਖੇਤ ਦੇ ਵਿੱਚ ਰਹਿਣਾ ਪੈਂਦਾ ਅਤੇ ਬੂਟਿਆਂ ਦੀ ਲਵਾਈ ਤੋਂ ਲੈ ਕੇ ਜਿਹੜੀ ਆ ਖੇਤ ਦੀ ਤਿਆਰੀ ਤੋਂ ਲੈ ਕੇ ਅਖੀਰ ਮੰਡੀਕਰਨ ਤੱਕ ਜਿਹੜਾ ਸਾਨੂੰ ਇਸ 'ਤੇ ਧਿਆਨ ਦੇਣ ਦੀ ਲੋੜ ਆ। ਖਾਸ ਤੌਰ 'ਤੇ ਜਦੋਂ ਤੜਾਈ ਹੁੰਦੀ ਆ, ਤੜਾਈ ਦੇ ਵਿੱਚ ਜਦੋਂ ਫਲ ਜਿਹੜਾ 50 ਤੋਂ ਲੈ ਕੇ 75% ਕਿਸਾਨ ਵੀਰੋ ਲਾਲ ਹੋ ਜਾਂਦਾ ਤਾਂ ਅਸੀਂ ਉਹਦੀ ਤੜਾਈ ਸ਼ੁਰੂ ਕਰ ਦਿੰਦੇ ਹਾਂ। ਤਾਂ ਉਸ ਤੋਂ ਬਾਅਦ ਫਿਰ ਮੰਡੀ ਦੇ ਵਿੱਚ ਕਿਸ ਤਰ੍ਹਾਂ ਅਸੀਂ ਲੈ ਕੇ ਜਾਣਾ, ਤਾਂ ਇਹ ਵੀ ਇੱਕ ਬੜਾ ਔਖਾ ਕੰਮ ਆ, ਕਿਉਂਕਿ ਸਟ੍ਰਾਬੇਰੀ ਦੀ ਫਸਲ ਜਿਹੜੀ ਆ ਅਸੀਂ ਜ਼ਿਆਦਾ ਦੇਰ ਤੱਕ ਨਹੀਂ ਰੱਖ ਸਕਦੇ। ਸੋ ਸਾਨੂੰ ਇਹ ਜਦੋਂ ਅੱਜ ਤੋੜੀ ਆ, ਜੇ ਸਵੇਰੇ ਤੋੜੀ ਆ ਤਾਂ ਸ਼ਾਮ ਤੱਕ ਉਹਨੂੰ ਅਸੀਂ ਡੱਬਿਆਂ ਦੇ ਵਿੱਚ ਪੈਕ ਕਰਕੇ ਸੁਬਾਹ ਉਸ ਨੂੰ ਅਸੀਂ ਮੰਡੀਆਂ ਦੇ ਵਿੱਚ ਲੈ ਕੇ ਜਾਣਾ ਹੁੰਦਾ ਤਾਂ ਜੋ ਉਸ ਦਾ ਰੇਟ ਸਾਨੂੰ ਵਧੀਆ ਮਿਲ ਸਕੇ। ਸੋ ਇਹਦੇ ਵਿੱਚ ਗ੍ਰੇਡਿੰਗ ਦੀ ਜਿਹੜੀ ਆ ਬਹੁਤ ਵੱਡੀ ਮਹੱਤਤਾ ਵਾ।
ਮੈਂ ਡਾਕਟਰ ਸੰਜੀਵ ਹੁਜਾ, ਕ੍ਰਿਸ਼ੀ ਵਿਗਿਆਨ ਕੇਂਦਰ ਰੋਪੜ, ਐਸੋਸੀਏਟ ਪ੍ਰੋਫੈਸਰ ਬਾਗਬਾਨੀ ਦੇ ਤੌਰ ਤੇ ਤੈਨਾਤ ਹਾਂ।
ਅੱਜ ਅਸੀਂ ਇਹਨਾਂ ਦੇ ਪਰਮਜੀਤ ਸਿੰਘ ਜੀ ਦੇ ਖੇਤ ਦੇ ਉੱਤੇ ਆਏ ਹੋਏ ਹਾਂ, ਜਿਹੜਾ ਨੰਗਲ ਬਿਆਣਾ ਦੇ ਵਿੱਚ ਸਥਿਤ ਹੈ। ਇੱਥੇ ਇਹ 4 ਏਕੜ ਦੇ ਵਿੱਚ ਸਟ੍ਰਾਬੇਰੀ ਲਗਾਉਂਦੇ ਆ। ਮੈਂ ਕਿਸਾਨ ਵੀਰਾਂ ਨੂੰ ਇਹ ਸੁਨੇਹਾ ਦੇਣਾ ਚਾਹਾਂਗਾ ਕਿ ਜਿਹੜੀ ਇਹ ਸਟ੍ਰਾਬੇਰੀ ਲਗਾ ਰਹੇ ਨੇ, ਉਹ ਬਹੁਤ ਮਿਹਨਤ ਮੁਸ਼ੱਕਤ ਦੇ ਨਾਲ ਜਿਹੜਾ ਖੇਤੀ ਕਰਦੇ ਨੇ, ਜਿਹਦੇ ਵਿੱਚ ਇਹ ਲੇਬਰ ਜਿਹੜੀ ਹੈ ਉਹਦਾ ਜੁਡੀਸ਼ੀਅਸ ਯੂਜ਼, ਬਾਕੀ ਜਿਹੜੀਆਂ ਖੇਤੀ ਦੀਆਂ ਜਿਹੜੀਆਂ ਖਾਦਾਂ ਜਾਂ ਜ਼ਹਿਰਾਂ, ਉਹਨਾਂ ਦਾ ਸਹੀ ਇਸਤੇਮਾਲ ਕਰਦੇ ਆ, ਕਿਉਂਕਿ ਇਹ ਸਾਡੇ ਨਾਲ ਜੁੜੇ ਹੋਏ ਆ, ਇਹ ਸਾਡੀ ਸਲਾਹ ਦੇ ਨਾਲ ਚੱਲਦੇ ਆ। ਦੂਸਰੀ ਗੱਲ ਇਹ ਹੈ ਕਿ ਖੇਤੀ ਵਿਭਿੰਨਤਾ ਦੀ ਜੇ ਗੱਲ ਕਰੀਏ ਤਾਂ ਸਟ੍ਰਾਬੇਰੀ ਜਿਹੜੀ ਹੈ ਇੱਕ ਐਸੀ ਫਸਲ ਹੈ ਜਿਹੜੀ ਇਨਕਮ ਬੜੀ ਚੰਗੀ ਦੇ ਜਾਂਦੀ ਹੈ, ਚੰਗਾ ਪ੍ਰੋਫਿਟ ਦੇ ਜਾਂਦੀ ਹੈ, ਅਤੇ ਇਸ ਕਰਕੇ ਇਹਨੂੰ ਅਸੀਂ ਖੇਤੀ ਵਿਭਿੰਨਤਾ ਦੇ ਵਿੱਚ ਬੜੇ ਸੁਚੱਜੇ ਢੰਗ ਨਾਲ ਲਿਆ ਸਕਦੇ ਹਾਂ। ਸਭ ਤੋਂ ਵੱਡੀ ਗੱਲ ਇਹ ਹੈ ਸਿੱਖਣ ਵਾਲੀ ਕਿ ਇਸ ਖੇਤੀ ਨੂੰ ਕਰਨ ਤੋਂ ਪਹਿਲਾਂ ਸਾਨੂੰ ਇਸ ਦੀ ਪ੍ਰੀਲਿਮਿਨਰੀ ਸਾਰੀ ਜਿਹੜੀ ਬੇਸਿਕ ਜਾਣਕਾਰੀ ਹੈ ਉਹ ਹੋਣੀ ਚਾਹੀਦੀ ਹੈ, ਕਿਉਂਕਿ ਜੇਕਰ ਸਾਨੂੰ ਬੇਸਿਕ ਜਾਣਕਾਰੀ ਹੋਏਗੀ ਫਿਰ ਹੀ ਅਸੀਂ ਇਹਦੇ ਵਿੱਚ ਕਾਮਯਾਬ ਹੋ ਸਕਾਂਗੇ। ਭਾਵੇਂ ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਰੋਪੜ ਸਾਡੇ ਕੋਲੋਂ ਟ੍ਰੇਨਿੰਗ ਲਈ ਸੰਪਰਕ ਕਰੋ, ਭਾਵੇਂ ਤੁਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਜਿੱਥੇ ਸਟ੍ਰਾਬੇਰੀ ਲੱਗੀ ਹੋਈ ਹੈ ਉਹ ਡਾਕਟਰ ਸਾਹਿਬਾਨ ਨਾਲ ਜਾ ਕੇ ਸੰਪਰਕ ਕਰੋ। ਉਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਜਿਹੜਾ ਹੈ ਇੱਕ ਉਹਦੇ ਛੱਤ ਦੇ ਥੱਲੇ ਲਿਆ ਕੇ ਉਸ ਚੀਜ਼ ਨੂੰ ਸਮਝ ਕੇ ਫਿਰ ਇਸ ਪਾਸੇ ਜਦੋਂ ਆਓਗੇ, ਫਿਰ ਤੁਹਾਨੂੰ ਇਹਦੇ ਵਿੱਚ ਪੂਰੀ ਕਾਮਯਾਬੀ ਮਿਲ ਸਕਦੀ ਹੈ।
ਮੈਂ ਡਾਕਟਰ ਸਤਬੀਰ ਸਿੰਘ, ਡਿਪਟੀ ਡਾਇਰੈਕਟਰ ਕ੍ਰਿਸ਼ੀ ਵਿਗਿਆਨ ਕੇਂਦਰ ਰੋਪੜ ਵਿਖੇ ਸੇਵਾ ਨਿਭਾ ਰਿਹਾ ਜੀ ਕਿਸਾਨਾਂ ਸੇਵਾ 'ਚ। ਔਰ ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜਾ ਹੈ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਔਰ ਖੇਤੀ ਖੋਜ ਪਰਿਸ਼ਦ ਨਈ ਦਿੱਲੀ ਦੇ ਕਾਰਵਾਈ ਹੇਠ ਕੰਮ ਕਰਦਾ ਹੈ। ਤੇ ਰੋਪੜ ਵਿਖੇ ਆਪਾਂ ਫਰੂਟ ਦੀ ਗੱਲ ਕਰੀਏ ਤਾਂ ਉਹਦੇ ਅੰਦਰ ਸਟ੍ਰਾਬੇਰੀ ਮੁੱਖ ਕਿੱਤਾ ਹੈ। ਇਧਰ ਕਿਸਾਨ ਜਿਹੜੇ ਖੇਤੀ ਵਿਭਿੰਨਤਾ ਵਾਸਤੇ ਔਰ ਆਪਣੀ ਇਨਕਮ ਵਧਾਉਣ ਵਾਸਤੇ ਖੇਤੀ ਵਾਸਤੇ ਯੂਜ਼ ਕਰ ਸਕਦੇ ਹੈ। ਆਪਣੇ ਰੋਪੜ ਦੇ ਅੰਦਰ 10 ਫਾਰਮਰ ਅਸੀਂ ਤਿਆਰ ਕੀਤੇ ਹੈ ਜਿਹੜੇ ਲਗਾਤਾਰ ਪਿਛਲੇ 4-5 ਸਾਲਾਂ ਤੋਂ ਸਟ੍ਰਾਬੇਰੀ ਦਾ ਕੰਮ ਕਰ ਰਹੇ ਹੈ। ਔਰ ਇਹਦੇ ਅੰਦਰ ਕੀ ਹੈ, ਮੁਨਾਫਾ ਬਹੁਤ ਜ਼ਿਆਦਾ ਹੋਣ ਕਰਕੇ ਲਗਾਤਾਰ ਕਿਸਾਨਾਂ ਨੂੰ ਅਸੀਂ ਕੋਸ਼ਿਸ਼ ਕਰੀਦੀ ਹੈ ਵੀ ਜੋੜੀਏ ਕਿ ਸਟ੍ਰਾਬੇਰੀ ਨਾਲ। ਔਰ ਇਹਦੇ ਅੰਦਰ ਜੇ ਕਿਸਾਨੀ ਦੀ ਗੱਲ ਕਰੀਏ, ਆਪਣੀ ਯੂਨੀਵਰਸਿਟੀ ਵੱਲੋਂ ਵੀ ਆਪਣੇ ਵੈਰਾਈਟੀਆਂ ਬਹੁਤ ਜ਼ਿਆਦਾ ਦੇ ਰਹੇ ਆਪਾਂ। ਔਰ ਉਹਦੇ ਅੰਦਰ ਮੁਨਾਫੇ ਦੀ ਗੱਲ ਕਰੀਏ ਤਾਂ ਉਹ ਔਨ ਐਨ ਐਵਰੇਜ ਆਪਾਂ ਉਸ ਤੋਂ ਜਿਹੜੀ ਹੈ 3 ਤੋਂ 4 ਲੱਖ ਰੁਪਏ ਪ੍ਰਤੀ ਏਕੜ ਪ੍ਰਤੀ ਸਾਲ ਆਪਣੇ ਆਮਦਨ ਇਸ ਤੋਂ ਨਿਰੋਲ ਆਮਦਨ ਹੋ ਰਹੀ ਹੈ। ਤੋਂ ਕਿਸਾਨਾਂ ਨੂੰ ਇਹੀ ਬੇਨਤੀ ਹੈ ਕਿ ਖੇਤੀ ਜਿਹੜੀ ਆਪਣੀ ਨੋਰਮਲ ਰਿਵਾਇਤੀ ਖੇਤੀਆਂ ਨੂੰ ਛੱਡ ਕੇ ਆਪਾਂ ਖੇਤੀ ਵਿਭਿੰਨਤਾ ਤੇ ਕੰਮ ਕਰੀਏ, ਉਹਦੇ ਅੰਦਰ ਵੀ ਆਪਾਂ ਫਰੂਟ ਦੇ ਉੱਪਰ ਕੰਮ ਕਰੀਏ। ਸਟ੍ਰਾਬੇਰੀ ਇੱਕ ਇਹਦੇ ਅੰਦਰ ਇੱਕ ਬਹੁਤ ਵਧੀਆ ਜ਼ਰੀਆ ਹੋ ਸਕਦਾ ਹੈ ਆਮਦਨ ਵਧਾਉਣ ਦਾ ਜੀ। ਤੋ ਜੋ ਸਟ੍ਰਾਬੇਰੀ ਕਿਸਾਨ ਆਪਾਂ ਇੱਧਰ ਰੋਪੜ ਦੇ ਅੰਦਰ ਕਿਸਾਨ ਵੀਰ ਜਿਹੜੀ ਖੇਤੀ ਕਰ ਰਹੇ ਸਟ੍ਰਾਬੇਰੀ ਦੀ, ਉਹਦੇ ਅੰਦਰ ਕੀ ਹੈ ਕਿ ਸਭ ਤੋਂ ਵੱਡੀ ਗੱਲ ਹੁੰਦੀ ਹੈ ਪੈਦਾ ਕਰਨਾ ਤੇ ਉਹਦੇ ਬਾਅਦ ਮਾਰਕੀਟਿੰਗ ਦੀ।
ਤੋ ਪਰ ਮਾਰਕੀਟਿੰਗ ਦੇ ਅੰਦਰ ਇਹਦੇ ਅੰਦਰ ਔਖਾ ਨਹੀਂ ਹੈ, ਕਿਉਂਕਿ ਸਟ੍ਰਾਬੇਰੀ ਦੀ ਡਿਮਾਂਡ ਬਹੁਤ ਜ਼ਿਆਦਾ। ਜਿਹੜੀ ਚੀਜ਼ ਦੀ ਡਿਮਾਂਡ ਜ਼ਿਆਦਾ ਹੋਏਗੀ, ਉਹਦੇ ਵਾਸਤੇ ਸਪਲਾਈ ਕਰਨਾ ਔਖਾ ਨਹੀਂ ਹੈ। ਕਿਸਾਨ ਵੀਰ ਜਿਹੜੇ ਹੈ, ਉਹ ਲਗਾਤਾਰ ਆਪਣੇ ਖੁਦ ਹੀ ਪੈਕਿੰਗ ਕਰਕੇ ਔਰ ਉਹ ਆਪਣੇ ਮਾਰਕੀਟਿੰਗ ਇੱਧਰ ਕਰ ਰਹੇ ਹੈ। ਯਾਨੀ ਅੱਜ ਦੇ ਦਿਨ ਇਹਦੀ ਡਿਮਾਂਡ ਇੰਨੀ ਜ਼ਿਆਦਾ ਹੈ ਕਿ ਲਗਾਤਾਰ ਇਹਦੀ ਮਾਰਕੀਟਿੰਗ ਸਮੱਸਿਆ ਨਹੀਂ ਆ ਰਹੀ ਕੋਈ ਵੀ। ਔਰ ਖੇਤੀ ਦੇ ਅੰਦਰ ਜੇ ਸਟ੍ਰਾਬੇਰੀ ਦੀ ਗੱਲ ਕਰੀਏ ਤਾਂ ਇਹਦੀ ਪੈਕਿੰਗ ਔਰ ਮਾਰਕੀਟਿੰਗ ਦੋਨੋਂ ਚੀਜ਼ ਇਸ ਤਰ੍ਹਾਂ ਦੇ ਹੈ, ਜੇ ਡਿਮਾਂਡ ਜ਼ਿਆਦਾ ਹੈ ਤਾਂ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਹੈ ਕਿ ਕੋਈ ਵੀ ਕੰਮ ਸ਼ੁਰੂ ਕਰਨਾ ਹੈ, ਚਾਹੇ ਸਟ੍ਰਾਬੇਰੀ ਦਾ ਕੰਮ ਸ਼ੁਰੂ ਕਰਨਾ ਹੈ, ਉਹ ਆਪਣੇ ਪ੍ਰਸ਼ਿਕਸ਼ਣ ਲੈ ਕੇ, ਟ੍ਰੇਨਿੰਗ ਲੈ ਕੇ ਜ਼ਰੂਰ ਸ਼ੁਰੂ ਕਰਨ, ਤਾਂ ਕਿ ਇਹਦੇ ਕੋਈ ਸਮੱਸਿਆ ਨਾ ਆਏ ਔਰ ਕਿਸ ਏਰੀਏ 'ਚ ਇਹਦੀ ਡਿਮਾਂਡ ਜ਼ਿਆਦਾ ਹੈ। ਜਿਵੇਂ ਆਪਣੇ ਲਾਗੇ ਰੋਪੜ ਦੇ ਲਾਗੇ ਸਾਗੇ ਕਰੀਏ ਗੱਲ ਤਾਂ ਆਪਣੇ ਇੱਧਰ ਚੰਡੀਗੜ੍ਹ ਮੋਹਾਲੀ ਏਰੀਆ ਜਿਹੜਾ, ਜਲੰਧਰ ਦਾ, ਲੁਧਿਆਣੇ ਦਾ ਏਰੀਆ, ਇਸ ਪਾਸੇ ਮਾਰਕੀਟਿੰਗ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਇਹਦੇ ਅੰਦਰ ਸਟ੍ਰਾਬੇਰੀ ਦੀ, ਤਾਂ ਮਾਰਕੀਟਿੰਗ ਉਧਰ ਕਰ ਸਕਦੇ ਹਾਂ ਔਰ ਚੋਖਾ ਮੁਨਾਫਾ ਕਮਾ ਸਕਦੇ ਹਾਂ ਜੀ। ਦੂਜੀ ਗੱਲ ਇਹ ਹੈ ਕਿ ਇਹਦੇ ਅੰਦਰ ਜਿਹੜਾ ਇਹ ਆਪਣਾ ਰਿਵਾਇਤੀ ਧੰਦਾ ਨਹੀਂ ਹੈ, ਰਿਵਾਇਤੀ ਕੰਮ ਨਹੀਂ ਆਪਣਾ, ਇਸ ਕਰਕੇ ਇਹਦੀ ਟ੍ਰੇਨਿੰਗ ਲੈਣੀ ਜ਼ਰੂਰੀ ਹੈ। ਕੋਈ ਵੀ ਟ੍ਰੇਨਿੰਗ ਲਓ, ਚਾਹੇ ਕ੍ਰਿਸ਼ੀ ਵਿਗਿਆਨ ਕੇਂਦਰ ਰੋਪੜ ਵਿਖੇ ਟ੍ਰੇਨਿੰਗ ਲੈ ਲਓ ਔਰ ਚਾਹੇ ਤੁਸੀਂ ਯੂਨੀਵਰਸਿਟੀ ਤੋਂ ਲੈ ਸਕਦੇ ਹੋ ਜਾਂ ਬਾਗਬਾਨੀ ਮਹਿਕਮੇ ਤੋਂ, ਪਰ ਬਿਨਾਂ ਟ੍ਰੇਨਿੰਗ ਦੇ ਇਹਦੀ ਕੋਈ ਕੰਮ ਸ਼ੁਰੂ ਨਾ ਕਰਿਓ, ਤਾਂ ਕਿ ਕੱਲ੍ਹ ਨੂੰ ਨੁਕਸਾਨ ਜ਼ਿਆਦਾ ਨਾ ਹੋਏ ਜੀ।
ਸਟ੍ਰਾਬੇਰੀ ਇੱਕ ਘੱਟ ਪਾਣੀ ਲੈਣ ਵਾਲੀ ਫਸਲ ਹੈ, ਜਿਸ ਦੀ ਸਾਂਭ ਸੰਭਾਲ ਵਿੱਚ ਖਾਦਾਂ ਅਤੇ ਦਵਾਈਆਂ ਦੀ ਵਰਤੋਂ ਨਾ ਮਾਤਰ ਹੁੰਦੀ ਹੈ। ਇਹ ਇੱਕ ਠੰਢ ਦੇ ਮੌਸਮ ਵਿੱਚ ਵਧਣ ਫੁੱਲਣ ਵਾਲੀ ਫਸਲ ਹੈ ਅਤੇ ਜ਼ਿਆਦਾ ਗਰਮੀ ਵਿੱਚ ਇਸ ਦੀ ਫਸਲ ਖਰਾਬ ਹੋਣ ਲੱਗਦੀ ਹੈ। ਇਸ ਫਲ ਦੀ ਸਹੀ ਸਮੇਂ 'ਤੇ ਤੁੜਾਈ ਕਰਨ ਦਾ ਬਹੁਤ ਮਹੱਤਵ ਹੈ। ਕਿਸਾਨ ਥੋੜ੍ਹੇ ਸਮੇਂ ਦੀ ਇਸ ਫਸਲ ਤੋਂ ਹੀ ਚੋਖਾ ਮੁਨਾਫਾ ਲੈ ਲੈਂਦੇ ਹਨ।
ਸਾਡੇ ਕਿਸਾਨ ਵੀਰਾਂ ਨੂੰ ਮੇਰੀ ਇਹੀ ਅਪੀਲ ਹੈ, ਪਹਿਲੇ ਸਾਲ ਅਸੀਂ ਹਰ ਇੱਕ ਦੀ ਹੈਲਪ ਕਰਦੇ ਹਾਂ, ਚਾਹੇ ਉਹ ਬੀਜ ਦੀ ਹੋਵੇ, ਚਾਹੇ ਉਹ ਕਿਸੇ ਹੋਰ ਸਮੱਸਿਆ ਦੀ ਹੋਵੇ, ਚਾਹੇ ਉਹ ਕੀੜਿਆਂ ਦੀ ਹੋਵੇ ਜਾਂ ਮਿੱਟੀ ਦੀ ਕੋਈ ਪਰੀਖਣ ਕਰਨਾ ਹੋਵੇ, ਤਾਂ ਉਹ ਹੋਰਟੀਕਲਚਰ ਡਿਪਾਰਟਮੈਂਟ ਹੈ ਜਿਹੜਾ, ਉਹਦੇ ਨਾਲ ਮਿਲ ਕੇ ਅਤੇ ਜਿਹੜਾ ਵੀ ਸੰਬੰਧਿਤ ਉਹਨਾਂ ਦੇ ਏਰੀਏ ਦਾ ਹੋਰਟੀਕਲਚਰ ਅਫਸਰ ਹੈ, ਉਹਦੇ ਨਾਲ ਉਹਨਾਂ ਨੂੰ ਮਿਲਾ ਕੇ ਇੱਕ ਵਾਰ ਉਹਨਾਂ ਦਾ ਕੰਮ ਸ਼ੁਰੂ ਕਰਵਾ ਦਿੰਦੇ ਹਾਂ ਅਤੇ ਉਹਨਾਂ ਨੂੰ ਇਹ ਵੀ ਦੱਸਦੇ ਹਾਂ ਵੀ ਇਹਦਾ ਅਸੀਂ ਬੀਜ ਕਿਵੇਂ ਤਿਆਰ ਕਰਨਾ ਹੈ, ਕਿਉਂਕਿ ਇਹਦਾ ਬੀਜ ਹੈ ਜਿਹੜਾ ਉਹ ਪਹਾੜ ਦੇ ਵਿੱਚ ਤਿਆਰ ਹੁੰਦਾ ਹੈ ਜੀ। ਮਦਰ ਪਲਾਂਟ ਹੈ ਜਿਹੜਾ ਇਹਦਾ ਮਈ 'ਚ ਆਉਂਦਾ ਹੈ, ਉਹ ਅਮਰੀਕਾ ਤੋਂ ਵੀ ਆਉਂਦੀਆਂ ਨੇ, ਕਿਉਂਕਿ ਵਰਲਡ ਦੇ ਵਿੱਚ ਟੋਟਲ 12 ਵੈਰਾਈਟੀਆਂ ਨੇ, ਜਿਨ੍ਹਾਂ ਦੇ ਵਿੱਚੋਂ 4 ਦੀ ਖੇਤੀ ਅਸੀਂ ਕਰਦੇ ਹਾਂ ਅਤੇ 2 ਵੈਰਾਈਟੀਆਂ ਇਟਲੀ ਤੋਂ ਆਉਂਦੀਆਂ ਨੇ ਅਤੇ 2 ਸਾਡੀਆਂ ਕੈਲੀਫੋਰਨੀਆ ਤੋਂ ਆਉਂਦੀਆਂ ਨੇ। ਅਤੇ ਉਹ ਫਿਰ ਅਸੀਂ ਪਹਾੜ ਦੇ ਵਿੱਚ ਮਈ ਮਹੀਨੇ ਦੇ ਵਿੱਚ 20 ਮਈ ਔਰ ਤਕਰੀਬਨ 10 ਜੂਨ ਤੋਂ ਪਹਿਲਾਂ ਪਹਿਲਾਂ ਅਸੀਂ ਲਾ ਦਿੰਦੇ ਹਾਂ ਪਹਾੜ ਦੇ ਵਿੱਚ। ਇਹ ਅਸੀਂ ਰੋਹੜੂ ਜਾ ਕੇ ਜ਼ਮੀਨ ਲਈ ਹੋਈ ਹੈ ਸ਼ਿਮਲੇ ਤੋਂ ਉੱਤੇ, ਅਤੇ ਫਿਰ ਉੱਥੇ ਬੀਜ ਤਿਆਰ ਕਰਕੇ ਅਤੇ ਫਿਰ ਆਪਾਂ ਇੱਥੇ ਸਤੰਬਰ ਔਰ ਅਕਤੂਬਰ ਦੇ ਵਿੱਚ ਇਹਦੀ ਪਲਾਂਟੇਸ਼ਨ ਕਰ ਦਿੰਦੇ ਹਾਂ। 30,000 ਬੂਟਾ ਇੱਕ ਏਕੜ ਦੇ ਵਿੱਚ ਲਾ ਕੇ ਅਤੇ ਫਿਰ ਇਹਦੀ ਦੇਖਭਾਲ ਹੈ ਜਿਹੜੀ, ਕਿਉਂਕਿ ਮਲਚਿੰਗ ਦੇ ਸ਼ੀਟ ਦੇ ਵਿੱਚ ਲੱਗਦੀ ਹੈ, ਇਹਨੂੰ ਐਸੀ ਕੋਈ ਘਾਹ ਦੀ ਜ਼ਿਆਦਾ ਸਮੱਸਿਆ ਦੀ ਲੋੜ ਨਹੀਂ, ਤੁਸੀਂ ਦੇਖ ਹੀ ਰਹੇ ਹੋ।
ਤੇ ਵਧੀਆ ਇਹਦੀ ਪ੍ਰੋਡਕਸ਼ਨ ਮਿਲ ਜਾਂਦੀ ਹੈ ਸਾਨੂੰ। ਸੋ ਕਿਸਾਨ ਵੀਰੋ, ਵੱਧ ਤੋਂ ਵੱਧ ਸਾਨੂੰ ਆਪਣੇ ਆਪ ਨੂੰ ਬਦਲਣ ਦੀ ਲੋੜ ਹੈ। ਅੱਜ ਦੇ ਸਮੇਂ ਦੇ ਵਿੱਚ ਐਸੀਆਂ ਨਵੀਆਂ ਖੇਤੀਆਂ ਦੇ ਨਾਲ ਜੁੜਨ ਦੀ ਲੋੜ ਹੈ। ਤੇ ਇਸ ਖਾਸ ਸਟ੍ਰਾਬੇਰੀ ਦੀ ਫਸਲ ਦੇ ਨਾਲ ਨਾਲ ਜਿਹੜੀਆਂ ਅਸੀਂ ਹੋਰ ਖੇਤੀਆਂ ਕਰਦੇ ਹਾਂ ਹੋਰਟੀਕਲਚਰ ਸੰਬੰਧੀ, 1.5 ਏਕੜ ਦੇ ਵਿੱਚ ਮੈਂ ਗਾਰਲਿਕ ਲਸਣ ਲਗਾਇਆ ਹੋਇਆ ਤੇ ਖੁਸ਼ਬੂ ਖਰਬੂਜੇ ਦੀ ਵੈਰਾਈਟੀ ਲਗਾਈ ਹੋਈ ਹੈ ਤੇ ਸ਼ੂਗਰ ਕੁਈਨ ਹਦਵਾਣਾ ਲਗਾਇਆ ਹੋਇਆ ਤੇ ਪਿਆਜ਼ ਆ ਜਿਹੜੇ ਉਹ ਵੀ ਅਸੀਂ ਮਲਚਿੰਗ ਸ਼ੀਟ ਦੇ ਵਿੱਚ ਲਗਾਏ ਹੋਏ ਨੇ। ਉਹਨਾਂ ਦਾ ਜਿਹੜਾ ਇੱਕ ਕੁਆਲਿਟੀ ਹੈ, ਉਹ ਆਮ ਫਸਲਾਂ ਦੇ ਜਿਹੜੀਆਂ ਅਸੀਂ ਘਰ ਦੇ ਵਿੱਚ ਕਰਦੇ ਹਾਂ ਉਹਦੇ ਨਾਲੋਂ ਕੁਆਲਿਟੀ ਇੱਕ ਬੈਸਟ ਕੁਆਲਿਟੀ ਸਾਨੂੰ ਮਿਲਦੀ ਹੈ। ਇਹਨਾਂ ਫਸਲਾਂ ਦੇ ਵਿੱਚ ਵੀ ਅਸੀਂ ਵਧੇਰੇ ਮੁਨਾਫਾ ਕਮਾ ਸਕਦੇ ਹਾਂ, ਕਿਉਂਕਿ ਜਿਹੜੀ ਲਸਣ ਦੀ ਖੇਤੀ ਹੈ 1 ਏਕੜ ਦੇ ਵਿੱਚੋਂ ਤਕਰੀਬਨ 20 ਕੁਆਂਟਲ ਤੋਂ ਲੈ ਕੇ ਉਹ 30 ਕੁਆਂਟਲ ਦੇ ਵਿੱਚ ਨਿਕਲ ਜਾਂਦਾ। ਹੁਣ ਤੁਸੀਂ ਅੱਜ ਦੇ ਰੇਟ ਦੇ ਹਿਸਾਬ ਨਾਲ ਹੀ ਅਸੀਂ ਲਾ ਲੈਂਦੇ ਹਾਂ, 100 ਰੁਪਏ ਕਿਲੋ ਥੋਕ ਦਾ ਰੇਟ ਜਿਹੜਾ ਲਸਣ ਦਾ ਵਿਕ ਰਿਹਾ ਜੋ ਅਸੀਂ ਅੱਜ ਵੇਚ ਰਹੇ ਹਾਂ। ਕੁਆਲਿਟੀ ਬਹੁਤ ਬੈਸਟ ਹੈ, ਬੜਾ ਮੋਟਾ, ਕਿਉਂਕਿ ਉਹਦੇ ਵਿੱਚ ਪਰਾਲੀ ਜਿਹੜੀ ਜਲਾਉਣ ਦੀ ਸਮੱਸਿਆ ਨਾ ਉਹ ਤੋਂ ਵੀ ਨਿਜਾਤ ਮਿਲਦੀ ਹੈ, ਕਿਉਂਕਿ ਅਸੀਂ ਲਸਣ ਲਗਾ ਕੇ ਤੇ ਉਹਦੇ ਵਿੱਚ ਅਸੀਂ 2 ਉਂਗਲਾਂ ਦੀ ਜਿਹੜੀ ਮੋਟੀ ਪਰਤ ਹੈ ਨਾ ਉਹ ਪਰਾਲੀ ਦੀ ਵਿਛਾ ਦਿੰਦੇ ਹਾਂ, ਖਰਪਤਵਾਰ ਦੀ ਜਿਹੜੇ ਹੁੰਦੇ ਨੇ ਸਾਡੇ, ਉਹਨਾਂ ਨੂੰ ਉਹ ਥੱਲੇ ਹੀ ਦੱਬ ਲੈਂਦੀ ਹੈ, ਹੁੰਦਾ ਹੀ ਨਹੀਂ ਤੇ ਜ਼ਮੀਨ ਠੰਡੀ ਰਹਿੰਦੀ ਹੈ। ਠੰਡੀ ਰਹਿਣ ਦੇ ਨਾਲ ਸਾਡੀ ਜਿਹੜੀ ਗਰੋਥ ਹੈ ਉਹ ਬਹੁਤ ਜ਼ਿਆਦਾ ਫਸਲ ਦੀ ਹੁੰਦੀ ਹੈ ਤੇ ਉਹਦੀ ਕੁਆਲਿਟੀ ਇੱਕ ਗੁਣਵੱਤਾ ਬਹੁਤ ਵਧੀਆ ਮਿਲਦੀ ਹੈ ਸਾਨੂੰ। ਸੋ ਸਾਨੂੰ ਇਹਨਾਂ ਫਸਲਾਂ ਦੇ ਨਾਲ ਨਾਲ ਜਿਵੇਂ ਸਟ੍ਰਾਬੇਰੀ ਦੀ ਖੇਤੀ ਹੈ, ਇਹ ਨਾਲ ਨਾਲ ਅਸੀਂ 4 ਏਕੜ ਦੇ ਵਿੱਚ ਖਰਬੂਜਾ ਤੇ ਹਦਵਾਣਾ ਇਹ ਵੀ ਲਗਾਇਆ ਹੋਇਆ, ਤੇ ਤਾਂ ਜੋ ਸਾਡੀ ਜਿਹੜੀ ਫਸਲ ਹੈ ਔਰ ਲੇਬਰ ਹੈ ਇਹਨੂੰ ਇੱਧਰੋਂ ਉਠਾ ਕੇ ਦੂਏ ਪਾਸੇ ਲਾ ਲਈਏ ਤੇ ਉਹਦਾ ਵੀ ਕੰਮ ਚੱਲਦਾ ਰਹੇ। ਸੋ ਅਸੀਂ ਇਹ ਫਸਲਾਂ ਨਾਲ ਨਾਲ ਹੀ ਦੀ ਖੇਤੀ ਕਰਦੇ ਹਾਂ।
ਜੇ ਅਸੀਂ ਕਿਉਂਕਿ ਇਹਨਾਂ ਦੀ ਲੇਬਰ ਸਰਦਾਰ ਪਰਮਜੀਤ ਸਿੰਘ ਉਹਨਾਂ ਨੇ ਪਰਮਾਨੈਂਟ ਬੰਦੇ ਜਿਹੜੇ ਆ 25 ਤੋਂ ਲੈ ਕੇ 30 ਰੱਖੇ ਹੋਏ ਨੇਗੇ, ਜਿਹੜੇ ਕਿ ਹਮੇਸ਼ਾ ਹੋਰ ਵੀ ਫਸਲਾਂ ਜਿਹੜੀਆਂ ਨੇ ਬੀਜਦੇ ਨੇਗੇ, ਕਦੇ ਉਹਨਾਂ ਦੀ ਤੁੜਾਈ ਵੱਲ ਚਲੇ ਜਾਂਦੇ ਨੇ ਜਾਂ ਫਸਲ ਕੋਈ ਬੀਜਣੀ ਹੁੰਦੀ ਆ ਉਹਨਾਂ ਦੇ ਵਿੱਚ ਲੇਬਰ ਦੀ ਵਰਤੋਂ ਹੁੰਦੀ ਆ। ਤੇ ਜਦੋਂ ਸਟ੍ਰਾਬੇਰੀ ਦੀ ਫਸਲ ਦੀ ਤੁੜਾਈ ਹੁੰਦੀ ਆ ਤਾਂ ਉਸ ਸਮੇਂ ਇਹ ਉਹ ਤੁੜਾਈ ਕਰਵਾ ਕੇ ਉਹਨਾਂ ਨੂੰ ਆਪਣੇ ਕਰੇਟਾਂ ਦੇ ਵਿੱਚ ਫਿਰ ਡੱਬਿਆਂ ਦੇ ਵਿੱਚ ਬੰਦ ਕਰਕੇ ਗ੍ਰੇਡਿੰਗ, ਜਿਸ ਤਰ੍ਹਾਂ ਇੱਕ ਸਾਈਜ਼ ਦੇ ਜਿਹੜੇ ਫਰੂਟ ਨੇ ਸਾਰੇ ਉਹ ਉਹਨਾਂ ਨੂੰ ਡੱਬਾ ਬੰਦ ਕਰਦੇ ਨੇਗੇ। ਸੋ ਇਹਨਾਂ ਨੇ ਕਾਫੀ ਹੱਦ ਤੱਕ ਜਿਹੜੀ ਮਾਰਕੀਟਿੰਗ ਆਪਣੇ ਹੱਥ ਦੇ ਵਿੱਚ ਲਈ ਹੋਈ ਆ। ਸੋ ਜਿੱਥੋਂ ਤੱਕ ਸਰਦਾਰ ਪਰਮਜੀਤ ਸਿੰਘ ਉਹਨਾਂ ਦੇ ਪਰਿਵਾਰ ਦਾ ਸੰਬੰਧ ਆ, ਇਹਨਾਂ ਦੀ ਧਰਮ ਪਤਨੀ ਸਰਦਾਰਨੀ ਪਰਮਜੀਤ ਕੌਰ, ਉਹ ਵੀ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੇਤਾਂ ਦੇ ਵਿੱਚ ਕੰਮ ਕਰਦੀ ਆ। ਸਵੇਰੇ ਸਾਰਾ ਪਰਿਵਾਰ ਆਪਣਾ ਖੇਤ ਦੇ ਵਿੱਚ ਆਉਂਦਾ ਤੇ ਸ਼ਾਮ ਤੱਕ ਇੱਥੇ ਕੰਮ ਕਰਦੇ ਨੇਗੇ। ਤਾਂ ਉਹਦਾ ਕੰਮ ਆ ਜਿੰਨੀ ਵੀ ਲੇਬਰ ਆ ਉਹਨਾਂ ਤੋਂ ਤੁੜਾਈ ਕਰਵਾਉਣੀ ਆ, ਉਹਨਾਂ ਦੇ ਵਿੱਚ ਗ੍ਰੇਡਿੰਗ ਕਰਵਾ ਕੇ ਸਾਰੇ ਡੱਬੇ ਤਿਆਰ ਕਰਨੇ ਆ। ਤਾਂ ਸਰਦਾਰ ਪਰਮਜੀਤ ਸਿੰਘ ਹੁਣੀ ਫਿਰ ਮੰਡੀਕਰਨ ਆਪ ਜਿਹੜੀ ਮੰਡੀ ਦੇ ਵਿੱਚ ਇਹ ਰੇਟ ਦੇਖਦੇ ਨੇਗੇ ਵੀ ਅੱਜ ਇਸ ਮੰਡੀ ਦਾ ਰੇਟ ਪ੍ਰਤੀ ਕਿਲੋ ਦਾ ਇੰਨਾ ਮਿਲ ਰਿਹਾ, ਤਾਂ ਉੱਥੇ ਆਪਦੀ ਪਹੁੰਚ ਕਰਦੇ ਨੇਗੇ। ਸੋ ਜਿਹੜੇ ਟਰੇਡਰ ਨੇ, ਵਪਾਰੀ ਨੇ, ਉਹਨਾਂ ਦੇ ਨਾਲ ਵੀ ਸਰਦਾਰ ਪਰਮਜੀਤ ਸਿੰਘ ਉਹਨਾਂ ਦਾ ਬਹੁਤ ਰਿਸ਼ਤਾ ਜਿਹੜਾ ਗੂੜ੍ਹਾ ਵਾ, ਕਿਉਂਕਿ ਉਹਨਾਂ ਨੂੰ ਪਤਾ ਕਿ ਜਦੋਂ ਸਰਦਾਰ ਪਰਮਜੀਤ ਸਿੰਘ ਉਹਨਾਂ ਦੇ ਫਾਰਮ ਤੋਂ ਸਟ੍ਰਾਬੇਰੀ ਆਈ ਆ ਤਾਂ ਇਹਦਾ ਟੇਸਟ ਵੀ ਜਿਹੜਾ ਉਹ ਵਧੀਆ ਹੋਊਗਾ ਤੇ ਗਾਹਕ ਜਿਹੜੇ ਨੇ ਪਸੰਦ ਵੀ ਕਰਦੇ ਨੇਗੇ। ਸੋ ਕੈਮੇਰੋਜਾ ਤੇ ਇੱਕ R1 ਜਿਹੜੀ ਆ ਵੈਰਾਈਟੀ, R1 ਦੇ ਵਿੱਚ ਦੋ ਫਲੇਵਰ ਇਹਨਾਂ ਨੇ ਦੱਸਿਆ ਕਿ ਜਿਹੜੇ ਗਾਹਕ ਨੇ ਬਹੁਤ ਪਸੰਦ ਕਰਦੇ ਨੇਗੇ। ਆਮ ਤੌਰ 'ਤੇ ਕਈ ਵਾਰੀ ਜਦੋਂ ਇਹਨਾਂ ਦਾ ਸਾਰਾ ਜਿੰਨਾ ਮਦਰ ਸਟਾਕ ਆ ਉਹ ਸਾਰਾ ਕੈਲੀਫੋਰਨੀਆ ਜਾਂ ਇਟਲੀ ਤੋਂ ਆਉਂਦਾ, ਤੇ ਇਸ ਕਰਕੇ ਇਹਨਾਂ ਦੀ ਫਰੂਟ ਦੀ ਸਟ੍ਰਾਬੇਰੀ ਦੀ ਕੁਆਲਿਟੀ ਵੀ ਬਹੁਤ ਅੱਛੀ ਆ। ਸੋ ਸਮੇਂ ਸਿਰ ਜਿਹੜੀਆਂ ਇਹ ਖਾਦਾਂ ਪਾਉਂਦੇ ਨੇਗੇ, ਡਰਿਪ ਇਰੀਗੇਸ਼ਨ ਇਹਨਾਂ ਨੇ ਲਾਇਆ ਹੋਇਆ, ਟਾਈਮ ਦੇ ਹਿਸਾਬ ਦੇ ਨਾਲ ਜਦੋਂ ਬੂਟਿਆਂ ਨੂੰ ਪਾਣੀ ਦੀ ਲੋੜ ਆ ਤਾਂ ਉਸ ਸਮੇਂ ਜਿਹੜੀ ਆ ਪਾਣੀ ਦੇਣਾ। ਸੋ ਪਾਣੀ ਦੀ ਵੀ ਬੱਚਤ ਜਿਹੜੀ ਆ ਕਰਨ ਦੇ ਵਿੱਚ ਬੜਾ ਇਹ ਅਹਿਮ ਯੋਗਦਾਨ ਪਾਉਂਦੇ ਨੇਗੇ। ਸੋ ਇਸੇ ਤਰ੍ਹਾਂ ਜਦੋਂ ਜੇ ਕਿਤੇ ਆਪਣੇ ਪੈਸਟੀਸਾਈਡ ਜਾਂ ਕਿਤੇ ਇਨਸੈਕਟੀਸਾਈਡ ਦੀ ਜ਼ਰੂਰਤ ਹੁੰਦੀ ਆ ਤਾਂ ਹੀ ਕਰਦੇ ਨੇ, ਅਦਰਵਾਈਜ਼ ਇਹ ਆਪਦੀ ਫਸਲ ਦੇ ਉੱਪਰ ਜਿੰਨੀਆਂ ਕੀੜੇ ਮਾਰ ਜ਼ਹਿਰਾਂ ਨੇ ਉਹਨਾਂ ਦੀ ਬਹੁਤ ਘੱਟ ਤੋਂ ਘੱਟ ਮਦਦ ਕਰਦੇ ਨੇਗੇ। ਸੋ ਕਿਸਾਨ ਵੀਰੋ, ਇਹ ਜਿਹੜੀਆਂ ਗੱਲਾਂ ਨੇਗੀਆਂ ਇਹ ਸਾਰੀਆਂ ਕੁਆਲਿਟੀ ਜਿਹੜੀ ਆ ਸਟ੍ਰਾਬੇਰੀ ਦੇ ਫਰੂਟ ਦੇ ਬਣਾਉਣ ਦੇ ਵਿੱਚ ਜਿਹੜੀਆਂ ਸਹਾਈ ਹੁੰਦੀਆਂ ਨੇਗੀਆਂ। ਸੋ ਜਦੋਂ ਵੀ ਕਿਸਾਨ ਵੀਰੋ, ਮੇਰੀ ਅਖੀਰ ਦੇ ਵਿੱਚ ਤੁਹਾਨੂੰ ਇਹ ਬੇਨਤੀ ਆ ਕਿ ਜਦੋਂ ਵੀ ਕੋਈ ਆਪਾਂ ਨਵਾਂ ਕੰਮ ਸ਼ੁਰੂ ਕਰਨਾ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਆ ਤੇ ਬਾਗਬਾਨੀ ਵਿਭਾਗ ਆ, ਖੇਤੀਬਾੜੀ ਵਿਭਾਗ ਆ, ਉਹਨਾਂ ਤੋਂ ਆਪਾਂ ਟ੍ਰੇਨਿੰਗ ਲਈਏ। ਟ੍ਰੇਨਿੰਗ ਲੈ ਕੇ ਵੀ ਇਸ ਸਟ੍ਰਾਬੇਰੀ ਦੇ ਬੂਟੇ ਸਾਡੇ ਕਦੋਂ ਲੱਗਦੇ ਨੇ, ਕਦੋਂ ਫਰੂਟ ਆਉਂਦਾ ਤੇ ਕਿਸ ਤਰ੍ਹਾਂ ਅਸੀਂ ਮਾਰਕੀਟਿੰਗ ਕਰਨੀ ਆ। ਜੇ ਤੁਹਾਡੇ ਕੋਲ ਇਹ ਜਾਣਕਾਰੀ ਹੋਊਗੀ ਤਾਂ ਉਹਦੇ ਨਾਲ ਤੁਸੀਂ ਆਪਦੀ ਸਟ੍ਰਾਬੇਰੀ ਦੀ ਖੇਤੀ ਵਧੀਆ ਕਰ ਸਕਦੇ ਹੋ। ਸੋ ਕਿਉਂਕਿ ਇਸ ਦੇ ਉੱਪਰ ਜਿਹੜਾ ਖਰਚਾ ਇੱਕ ਏਕੜ ਦੇ ਉੱਪਰ ਕਿਸਾਨ ਵੀਰੋ ਕਾਫੀ ਆਉਂਦਾ। ਸੋ ਕਈ ਵਾਰੀ ਅਸੀਂ ਜਾਣੇ ਅਣਜਾਣੇ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਪਰੋਂ ਜਿਹੜੀ ਜਾਣਕਾਰੀ ਲੈ ਕੇ ਕੰਮ ਸ਼ੁਰੂ ਕਰ ਲੈਂਦੇ ਹਾਂ, ਜਦੋਂ ਅਸੀਂ ਉਹਦੇ ਵਿੱਚ ਦੇਖਦੇ ਹਾਂ ਤਾਂ ਬਹੁਤ ਵੱਡੀਆਂ ਮੁਸ਼ਕਲਾਂ ਆਉਂਦੀਆਂ ਨੇਗੀਆਂ, ਫਿਰ ਆਪਾਂ ਐਕਸਪਰਟ ਨੂੰ ਯਾਦ ਕਰਦੇ ਹਾਂ, ਮਾਹਰਾਂ ਨੂੰ ਯਾਦ ਕਰਦੇ ਹਾਂ। ਸੋ ਮੇਰੀ ਇਹੀ ਬੇਨਤੀ ਆ ਕਿ ਜਿਹੜੀ ਵੀ ਫਸਲ ਕਿਸਾਨ ਵੀਰੋ ਆਪਾਂ ਬੀਜਣੀ ਆ ਤਾਂ ਉਸ ਤੋਂ ਪਹਿਲਾਂ ਜ਼ਰੂਰ ਉਸ ਫਸਲ ਬਾਰੇ ਜਾਣਕਾਰੀ ਲਈ ਜਾਵੇ ਤਾਂ ਕਿ ਤੁਹਾਨੂੰ ਕੋਈ ਘਾਟਾ ਨਾ ਪਵੇ ਤੇ ਚਾਰ ਪੈਸੇ ਤੁਸੀਂ ਆਪਦੇ ਲਈ ਤੇ ਆਪਦੇ ਪਰਿਵਾਰ ਦੇ ਲਈ ਕਮਾਓ ਤੇ ਗਾਹਕਾਂ ਨੂੰ ਜਿਹੜਾ ਵਧੀਆ ਆਪਣਾ ਸਟ੍ਰਾਬੇਰੀ ਦਾ ਜਾਂ ਜਿਹੜੀ ਫਸਲ ਤੁਸੀਂ ਪੈਦਾ ਕਰਨੀ ਆ ਉਹਦੀ ਕੁਆਲਿਟੀ ਹੋਊ, ਉਸ ਕੁਆਲਿਟੀ ਦਾ ਤੁਹਾਡਾ ਆਪਦਾ ਨਾਂ ਹੋਊਗਾ ਤੇ ਤੁਹਾਡੇ ਪਿੰਡ ਦਾ ਨਾਂ ਹੋਊਗਾ। ਸੋ ਕਿਸਾਨ ਵੀਰੋ, ਜਿਸ ਤਰ੍ਹਾਂ ਸਰਦਾਰ ਪਰਮਜੀਤ ਸਿੰਘ ਹੋਰ ਵੀ ਜਿਹੜੀਆਂ ਫਸਲਾਂ ਬੀਜਦੇ ਨੇਗੇ, ਜਿਸ ਤਰ੍ਹਾਂ ਮਸਕ ਮੇਲਨ ਆ, ਵਾਟਰਮੇਲਨ ਆ, ਸੋ ਲਸਣ ਆ, ਪਿਆਜ਼ ਆ, ਉਸ ਦੀ ਵੀ ਖੇਤੀ ਕਰਦੇ ਨੇਗੇ, ਤਾਂ ਉਹਦੀ ਵੀ ਬਹੁਤ ਤਕਨੀਕ ਦੇ ਨਾਲ ਖੇਤੀ ਕਰਦੇ ਨੇਗੇ, ਤਾਂ ਇਹਨਾਂ ਤੋਂ ਵਧੇਰੇ ਜਾਣਕਾਰੀ ਲਈ ਜਾ ਸਕਦੀ ਆ। ਤਾਂ ਕਿਉਂਕਿ ਜਦੋਂ ਕੋਈ ਕਿਸਾਨ ਨਵਾਂ ਕੰਮ ਸ਼ੁਰੂ ਕਰਦਾ ਤਾਂ ਉਸ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦੇ ਵਿੱਚੋਂ ਨਿਕਲਣਾ ਪੈਂਦਾ। ਸੋ ਉਹ ਤੁਹਾਨੂੰ ਮੁਸ਼ਕਲਾਂ ਜਦੋਂ ਤੁਸੀਂ ਕੰਮ ਸ਼ੁਰੂ ਕਰਨਾ ਤਾਂ ਉਹ ਤੁਹਾਨੂੰ ਸ਼ਾਇਦ ਨਹੀਂ ਆਉਣਗੀਆਂ, ਜੇ ਪਰਮਜੀਤ ਸਿੰਘ ਉਹਨਾਂ ਨਾਲ ਤੁਸੀਂ ਰਾਬਤਾ ਕਾਇਮ ਰੱਖੋਗੇ, ਤਾਂ ਜੋ ਤੁਹਾਡੀ ਖੇਤੀ ਆ ਕਿਸਾਨ ਵੀਰੋ ਵਧੀਆ ਹੋ ਸਕੇ।
ਮੈਂ ਡਾਕਟਰ ਗੁਰਕਿਰਪਾਲ ਸਿੰਘ ਬਾਲਾ, ਖੇਤੀਬਾੜੀ ਅਫਸਰ ਰੋਪੜ ਜ਼ਿਲ੍ਹਾ ਵਿਖੇ ਤੈਨਾਤ ਹਾਂ ਅਤੇ ਅਸੀਂ ਪੰਜਾਬ ਵਿੱਚ ਕਾਫੀ ਕੋਸ਼ਿਸ਼ ਕਰ ਰਹੇ ਹਾਂ ਮਹਿਕਮੇ ਵੱਲੋਂ ਕਿ ਖੇਤੀ ਵਿਭਿੰਨਤਾ ਦੇ ਉੱਤੇ ਕੰਮ ਕੀਤਾ ਜਾਵੇ। ਇਸੇ ਲੜੀ ਦੇ ਵਿੱਚ ਸਾਡੇ ਕੋਲ ਇੱਕ ਅਗਾਂਹਵਧੂ ਕਿਸਾਨ ਨੇ ਬਹੁਤ ਵਧੀਆ ਉਪਰਾਲਾ ਕੀਤਾ, ਜਿਹੜਾ ਕਿ ਸਟ੍ਰਾਬੇਰੀ ਦੀ ਖੇਤੀ 'ਚ ਇਸ ਏਰੀਏ ਦੇ ਵਿੱਚ, ਖਾਸ ਕਰਕੇ ਨੂਰਪੁਰ ਬੇਦੀ ਦੇ ਹਲਕੇ ਦੇ ਵਿੱਚ ਕਾਫੀ ਮਸ਼ਹੂਰ ਹੋਇਆ ਅਤੇ ਉਹਨੇ ਸਟ੍ਰਾਬੇਰੀ ਦਾ ਉਤਪਾਦਨ ਬੜੇ ਟੈਕਨੀਕਲ ਤਰੀਕੇ ਨਾਲ ਕੀਤਾ, ਸੁਚੱਜੇ ਢੰਗ ਨਾਲ ਕੀਤਾ। ਇਹ ਜ਼ਿਮੀਂਦਾਰ ਹੈ ਜਿਹੜਾ, ਇਹਨੇ ਆਪਣੀ ਕੰਪਨੀ ਲਾਂਚ ਕੀਤੀ ਸਟ੍ਰਾਬੇਰੀ ਪ੍ਰੋਡਕਸ਼ਨ ਦੀ ਅਤੇ ਖਾਸ ਤੌਰ 'ਤੇ ਦੋ ਵਰਾਇਟੀਆਂ ਇਹ ਮਾਰਕੀਟ ਕਰਦਾ, ਇੱਕ R1 ਅਤੇ ਇੱਕ ਜਿਹੜੀ ਹੈ ਕੈਮਾਰੋਜ਼ਾ। ਕੈਮਾਰੋਜ਼ਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਜਿਹੜਾ ਖੇਤ ਹੈ ਕੈਮਾਰੋਜ਼ਾ ਵਰਾਇਟੀ ਦਾ ਹੈ ਅਤੇ ਕਾਫੀ ਮਿੱਠੀ ਵਰਾਇਟੀ ਹੈ ਅਤੇ ਅਪ੍ਰੈਲ ਦੇ ਸਾਰੇ ਮਹੀਨੇ ਚੱਲਦੀ ਹੈ, ਪਹਿਲੇ ਹਫ਼ਤੇ ਤੋਂ ਲੈ ਕੇ ਚੌਥੇ ਹਫ਼ਤੇ ਤੱਕ। ਇਸੇ ਤਰ੍ਹਾਂ ਜਿਹੜੀ R1 ਹੈ ਉਹ ਮਿਡ ਅਪ੍ਰੈਲ 'ਚ ਖਤਮ ਹੋ ਜਾਂਦੀ ਹੈ। ਸਟ੍ਰਾਬੇਰੀ ਤੋਂ ਇਲਾਵਾ ਇਹ ਜ਼ਿਮੀਂਦਾਰ ਹੈ ਜਿਹੜਾ, ਇਹ ਖਰਬੂਜਿਆਂ ਦੀ ਵੀ ਕਾਫੀ ਕਾਸ਼ਤ ਕਰਦਾ ਹੈ ਅਤੇ ਬੇਬੀ ਜਿਹੜਾ ਆਪਣਾ ਬੇਬੀ ਸਵੀਟ ਖਰਬੂਜਾ ਹੈ, ਜਿਹਦੀ ਮਾਰਕੀਟ ਬਹੁਤ ਹੈ, ਉਹਦੀ ਕਾਫੀ ਪੈਦਾਵਾਰ ਵਧੀਆ ਤਰੀਕੇ ਨਾਲ ਕਰਦਾ। ਤੁਸੀਂ ਦੇਖੋਗੇ ਵੀ ਪਿੱਛੇ ਜਿਹੜੇ ਖੇਤ ਹੈ ਅਤੇ ਸਾਈਡ 'ਤੇ ਖੇਤ ਹੈ ਖਰਬੂਜਿਆਂ ਦੇ, ਇਹ ਸਾਰਿਆਂ ਦੇ ਉੱਤੇ ਇਹ ਮਲਚ ਕਰਦਾ ਹੈ, ਜਿਹੜਾ ਪੇਪਰ ਮਲਚ ਹੁੰਦਾ ਪੋਲੀਥੀਨ ਦਾ। ਇਹ ਕਾਲਾ ਉੱਤੇ ਹੈ ਅਤੇ ਸਿਲਵਰ ਥੱਲੇ ਹੈ। ਇਹਦੇ ਦੋ ਮਕਸਦ ਹੈ, ਇੱਕ ਤਾਂ ਇਹ ਕੱਖਾਂ ਨੂੰ ਰੋਕਦਾ ਅਤੇ ਥੱਲੇ ਜਿਹੜੀ ਜ਼ਮੀਨ ਹੈ ਇਹਨੂੰ ਗਰਮ ਅਤੇ ਸਿੱਲ੍ਹਾ ਰੱਖਦਾ, ਜਿਸ ਕਰਕੇ ਜਿਹੜਾ ਫਸਲ ਦਾ ਉਤਪਾਦਨ ਕਾਫੀ ਵਧੀਆ ਹੁੰਦਾ। ਸੋ ਇਹ ਜਿਹੇ ਅਗਾਂਹਵਧੂ ਕਿਸਾਨਾਂ ਦੀ ਬਦੌਲਤ ਅਸੀਂ ਖੇਤੀ ਵਿਭਿੰਨਤਾ ਨੂੰ ਬੜੇ ਚੰਗੇ ਤਰੀਕੇ ਨਾਲ ਲਾਗੂ ਕਰ ਸਕਦੇ ਹਾਂ ਅਤੇ ਆਪਣੇ ਪਾਣੀ ਦਾ ਬਚਾਅ ਅਤੇ ਜ਼ਮੀਨ ਦੀ ਰੱਖਿਆ ਕਰ ਸਕਦੇ ਹਾਂ। ਜਿੱਥੇ ਤੱਕ ਇਹਦਾ ਮੰਡੀਕਰਨ ਹੈ, ਇਹ ਕਿਸਾਨ ਕਾਫੀ ਅਗਾਂਹਵਧੂ ਕਿਸਾਨ ਹੈ ਅਤੇ ਜਿਹੜੀ ਫਰੈਸ਼ ਸਟ੍ਰਾਬੇਰੀ ਹੈ ਬਿਗ ਬਾਸਕਟ ਦੇ ਥਰੂ ਜਾਂਦੀ ਹੈ। ਇਸ ਤੋਂ ਇਲਾਵਾ ਜੇ ਕੋਈ ਵਾਧੂ ਪ੍ਰੋਡਕਸ਼ਨ ਹੋ ਜਾਂਦੀ ਹੈ ਤਾਂ ਇਹ ਕਿਸਾਨ ਭਰਾ ਉਹ ਸਟ੍ਰਾਬੇਰੀ ਦਾ ਜੈਮ ਬਣਾਉਂਦਾ, ਸੋ ਤਾਂ ਕਿ ਜਿਹੜਾ ਇਹ ਜੇ ਵੇਸਟ ਨਹੀਂ ਜਾਵੇ ਜਿਹੜੀ ਫਸਲ ਹੈ, ਕਿਉਂਕਿ ਕਈ ਵਾਰੀ ਸੀਜ਼ਨ ਦੇ ਵਿੱਚ ਜਿਹੜੀਆਂ ਤਾਜ਼ੀਆਂ ਜਿਹੜੀਆਂ ਆਪਣੇ ਫਲ ਹੁੰਦੇ ਆ ਅਤੇ ਸਬਜ਼ੀਆਂ ਹੁੰਦੀਆਂ, ਇਹਦੀ ਵੇਸਟੇਜ ਬਹੁਤ ਹੁੰਦੀ ਹੈ। ਸੋ ਇਹ ਕਿਸਾਨ ਅਗਾਂਹ ਵਧੂ ਹੈ ਅਤੇ ਇਹਦੀ ਐਗਰੋ ਪ੍ਰੋਸੈਸਿੰਗ ਦੇ ਵਿੱਚ ਕਾਫੀ ਮੋਹਰੀ ਹੈ ਅਤੇ ਇਹਨਾਂ ਦਾ ਜਿਹੜਾ ਸਟ੍ਰਾਬੇਰੀ ਦਾ ਜੈਮ ਹੈ ਬਹੁਤ ਅੱਵਲ ਦਰਜੇ ਦਾ ਜੈਮ ਹੈ। ਕੋਈ ਜਿਹੜਾ ਪ੍ਰੀਜ਼ਰਵੇਟਿਵ ਇਨਆਰਗੈਨਿਕ ਨਹੀਂ, ਸਾਰੇ ਔਰਗੈਨਿਕ ਹੈ, ਜਿੱਦਾਂ ਨਿੰਬੂ ਪਾ ਦਿੰਦਾ ਹੈ ਅਤੇ ਚੀਨੀ ਪਾ ਦਿੰਦਾ ਵਿੱਚ ਅਤੇ ਬਾਕੀ ਸਾਰਾ ਸਟ੍ਰਾਬੇਰੀ ਹੈ। ਸੋ ਇੱਦਾਂ ਦੇ ਜਿਹੜੇ ਕਿਸਾਨ ਹੈ ਇਹ ਮੰਡੀਕਰਨ ਦੇ ਵਿੱਚ ਆਪਣਾ ਜਿਹੜਾ ਹੈ ਪੈਸੇ ਦੀ ਕਾਫੀ ਕਮਾਈ ਕਰ ਲੈਂਦੇ ਆ, ਕਿਉਂਕਿ ਇਹਦੇ ਵਿੱਚ ਵੇਸਟੇਜ ਨਹੀਂ ਹੋਣ ਦਿੰਦੇ।
ਇਸ ਤੋਂ ਇਲਾਵਾ ਪਰਮਜੀਤ ਸਿੰਘ ਜਿਹੜਾ ਹੈ, ਕਾਫੀ ਜਿਹੜੇ ਕਿਸਾਨ ਗਰੁੱਪ ਹੈ ਉਹਨਾਂ ਨੂੰ ਮਦਦ ਵੀ ਕਰਦਾ ਅਤੇ ਟ੍ਰੇਨਿੰਗ 'ਚ ਵੀ ਕਿਸੇ ਗੱਲੋਂ ਜਵਾਬ ਨਹੀਂ ਦਿੰਦਾ। ਜੋ ਕੁਝ ਪੁੱਛਣਾ ਇਲਾਕੇ ਦੇ ਕਿਸਾਨਾਂ ਨੇ, ਜੋ ਇਹਨੂੰ ਨੌਲੇਜ ਹੈ ਉਹ ਸਾਰੀ ਸ਼ੇਅਰ ਕਰਦਾ, ਚਾਹੇ ਉਹ ਵੈਜੀਟੇਬਲ ਹੋਵੇ, ਚਾਹੇ ਉਹ ਫਰੂਟ ਹੋਵੇ। ਈਵਨ ਇਹ ਇੱਕ ਹੋਰ ਇਹਦੀ ਖੂਬੀ ਹੈ ਕਿ ਹਰੇਕ ਨਵਾਂ ਪਲਾਂਟ ਟਰਾਈ ਕਰਦਾ। ਪਿਛਲੇ 2-3 ਸਾਲਾਂ ਤੋਂ ਮੈਂ ਦੇਖਿਆ ਇਹਨਾਂ ਨੇ ਐਵੋਕੈਡੋ ਵੀ ਟਰਾਈ ਕੀਤਾ ਅਤੇ ਐਵਾਕੈਡੋ ਦੀ ਥੋੜ੍ਹੀ ਜਿਹੀ ਲੋ ਲਾਈਂਗ ਏਰੀਏ 'ਚ ਹੋਣ ਕਰਕੇ, ਕੁਛ ਬਾਰਿਸ਼ਾਂ ਕਰਕੇ ਉਹ ਥੋੜ੍ਹਾ ਫਸਲ ਖਰਾਬ ਹੋ ਗਈ। ਨਹੀਂ, ਇਹ ਕਿਸਾਨ ਨੇ ਵਿੱਘੇ 2 ਵਿੱਘੇ ਐਵਾਕੈਡੋ ਦੀ ਵੀ ਟਰਾਈ ਕੀਤੀ। ਸੋ ਮੇਰੇ ਕਹਿਣ ਦਾ ਮਤਲਬ ਹੈ, ਕੋਈ ਵੀ ਜਿਹੜੀ ਨਵੀਂ ਫਸਲ ਆਉਂਦੀ ਹੈ ਅਤੇ ਉਹ ਪਹਿਲਾਂ ਪਹਿਲ ਦੇ ਆਧਾਰ 'ਤੇ ਇਹ ਕਿਸਾਨ ਜਿਹੜਾ ਇਹ ਆਪਣੇ ਖੇਤ ਦੇ ਵਿੱਚ ਉਹਦਾ ਉਪਰਾਲਾ ਕਰਦਾ।
ਸਟ੍ਰਾਬੇਰੀ ਦੀ ਕਾਸ਼ਤ ਫਸਲ ਵਿਭਿੰਨਤਾ ਦੇ ਤਹਿਤ ਇੱਕ ਵਧੀਆ ਵਿਕਲਪ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਅਤੇ ਬਾਗਬਾਨੀ ਵਿਭਾਗ ਪੰਜਾਬ ਦੇ ਮਾਹਿਰਾਂ ਦੁਆਰਾ ਸਟ੍ਰਾਬੇਰੀ ਦੀ ਕਾਸ਼ਤ ਕਰਨ ਲਈ ਕਿਸਾਨਾਂ ਨੂੰ ਤਕਨੀਕੀ ਜਾਣਕਾਰੀ ਅਤੇ ਸਿਖਲਾਈ ਦਿੱਤੀ ਜਾਂਦੀ ਹੈ। ਕਿਸਾਨਾਂ ਦੀ ਆਮਦਨ ਵਿੱਚ ਲਗਾਤਾਰ ਵਾਧਾ ਤਾਂ ਹੀ ਹੋ ਸਕਦਾ ਹੈ ਜੇਕਰ ਉਹ ਸਟ੍ਰਾਬੇਰੀ ਵਰਗੀਆਂ ਵਪਾਰਕ ਫਸਲਾਂ ਵੱਲ ਆਉਣ ਅਤੇ ਆਪਣਾ ਆਰਥਿਕ ਵਿਕਾਸ ਕਰਨ।